ਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਨਛੱਤਰ ਸਿੰਘ ਜੀ, ਪ੍ਰਧਾਨ ਇੰਟਰਨੈਸ਼ਨਲ ਪੰਥਕ ਦਲ ਆਸਟਰੀਆ ਯੂਰਪ, ਇੰਡੀਆ ਵਿੱਚ ਨਗਰ ਭੈਣੀ ਮੱਸਾ ਸਿੰਘ, ਜੋ ਉਹਨਾਂ ਦਾ ਪੋਤਰਾ, ਅਤੇ ਭਾਈ ਗੁਰਭੇਜ ਸਿੰਘ ਜੀ, ਪ੍ਰਧਾਨ ਇੰਟਰਨੈਸ਼ਨਲ ਪੰਥਕ ਦਲ ਜ਼ਿਲ੍ਹਾ ਤਰਨਤਾਰਨ ਸਾਹਿਬ, ਜੋ ਭਾਈ ਪਰਮਿੰਦਰ ਸਿੰਘ ਜੀ, ਉਹਨਾਂ ਦਾ ਜਨਮ ਦਿਨ ਅੱਜ ਗੁਰਮਤਿ ਅਨੁਸਾਰ ਮਨਾਇਆ ਗਿਆ ਹੈ। ਜੋ ਪਹਿਲਾਂ ਸਾਰੀ ਗੁਰੂ ਕੀ ਸੰਗਤ ਨੂੰ ਗ੍ਰਹਿ ਵਿਖੇ ਗੁਰਮੁਖ ਪਰਿਵਾਰ ਨੇ ਬੁਲਾ ਕੇ ਜਲ ਪਾਣੀ ਦੀ ਸੇਵਾ ਕੀਤੀ ਹੈ। ਫਿਰ ਰਲ ਮਿਲ ਕੇ ਗੁਰੂ ਕੀਆਂ ਸੰਗਤਾਂ ਤੋਂ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਮੁਖ ਵਿੱਚੋਂ ਉਚਾਰਨ ਕੀਤੀ ਉਹ ਗੁਰੂ ਕੀ ਬਾਣੀ, ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ, ਆਨੰਦ ਸਾਹਿਬ ਜੀ ਦਾ ਪਾਠ, ਮੂਲ ਮੰਤਰ ਦਾ ਜਾਪ ਹੋਇਆ ਹੈ। ਉਪਰੰਤ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਵਰਤਾਈ ਗਈ ਹੈ। ਗੁਰੂ ਕੇ ਲੰਗਰ ਜੋ ਬੜੀ ਸਰਧਾ ਭਾਵਨਾ ਤਿਆਰ ਕਰਕੇ ਜੋ ਸੰਗਤਾਂ ਨੂੰ ਛਕਾਉਣੇ ਆ। ਸੋ ਇਸ ਕਰਕੇ ਗੁਰਮਤਿ ਅਨੁਸਾਰ ਇਸ ਕਰਕੇ ਇਹ ਸੇਧ ਹੈ, ਜਿਹੜੇ ਆਮ ਕੋਈ ਕੇਕ ਕੱਟਦੇ ਆ, ਬੜਾ ਕੁਝ ਕਰਦੇ ਆ, ਉਹ ਗੁਰਮਤਿ ਵਿੱਚ ਇਹ ਚੀਜ਼ਾਂ ਨਹੀਂ। ਤੇ ਗੁਰਮੁਖਾਂ ਦਾ ਇਹ ਕਾਰਜ ਹੋਣਾ ਚਾਹੀਦਾ ਹੈ, ਗੁਰੂ ਕੀ ਸੰਗਤ ਨੂੰ ਗ੍ਰਹਿ ਵਿਖੇ ਬੁਲਾਓ, ਉਹਨਾਂ ਦੇ ਹੱਥ ਸੁੱਚੇ ਕਰਾਓ, ਪ੍ਰਸ਼ਾਦਾ ਛਕਾ ਕੇ ਫੇਰ ਕਰਾਓ ਅਰਦਾਸ ਕਰਨ, ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕੀਤੀ ਜਾਵੇ, ਗੁਰੂ ਕੀ ਬਾਣੀ ਦਾ ਹਰਜਸ ਹੋਵੇ, ਫਿਰ ਅਰਦਾਸ ਕਰੇ। ਇਹ ਸਾਡਾ ਇਹ ਮੁੱਢਲਾ ਫਰਜ਼ ਹੈ ਗੁਰੂ ਕੇ ਸਿੱਖਾਂ ਦਾ। ਜਿੱਦਾਂ ਜਥੇਦਾਰ ਭਾਈ ਨਛੱਤਰ ਸਿੰਘ ਜੀ ਜੋ ਉਹਨਾਂ ਨੇ ਮਨਾਉਣਾ ਕੀਤਾ ਹੈ, ਭਾਈ ਗੁਰਭੇਜ ਸਿੰਘ ਜੀ ਦਾ ਜੋ ਪੁੱਤਰ ਕਾਕਾ ਪਰਮਿੰਦਰ ਸਿੰਘ ਦਾ ਮਨਾਇਆ ਗਿਆ ਹੈ, ਇੱਦਾਂ ਸਾਨੂੰ ਸਾਰਿਆਂ ਨੂੰ ਇਹ ਜਾਪ ਕਰਾਉਣਾ ਚਾਹੀਦਾ ਹੈ ਤੇ ਲੰਗਰ ਤਿਆਰ ਕਰਕੇ ਸੰਗਤਾਂ ਨੂੰ ਛਕਾਉਣਾ ਚਾਹੀਦਾ, ਉਹਨਾਂ ਦੀ ਭਾਵਨਾ ਨਾਲ ਸੇਵਾ ਕਰਨੀ ਚਾਹੀਦੀ ਹੈ। ਸੋ ਜਿੱਥੇ ਜਿੱਥੇ ਹੋਰ ਗੁਰੂ ਕੇ ਸਿੰਘ ਹਾਜ਼ਰ ਨੇ, ਉਥੇ ਜੋ ਜਥੇਦਾਰ ਬਾਬਾ ਵਜ਼ੀਰ ਸਿੰਘ ਜੀ, ਵਾਂ ਬਾਬਾ ਤਾਰਾ ਸਿੰਘ, ਪ੍ਰਧਾਨ ਇੰਟਰਨੈਸ਼ਨਲ ਪੰਥਕ ਦਲ ਧਾਰਮਿਕ ਵਿੰਗ ਭਾਈ ਹਰਪ੍ਰੀਤ ਸਿੰਘ ਜੀ, ਭਾਈ ਜੈਪਾਲ ਸਿੰਘ ਜੀ ਵਾੜਾ ਸ਼ੇਰ ਸਿੰਘ, ਭਾਈ ਮਹਿੰਦਰਪਾਲ ਸਿੰਘ ਜੀ, ਗੁਰਬਖਸ਼ ਸਿੰਘ ਜੀ, ਜੋ ਭਾਈ ਗੁਰਭੇਜ ਸਿੰਘ ਜੀ ਤੇ ਬਾਬਾ ਸਤਨਾਮ ਸਿੰਘ ਜੀ ਇਕਾਈ ਪ੍ਰਧਾਨ, ਜਥੇਦਾਰ ਬਾਬਾ ਹਰਦੇਵ ਸਿੰਘ ਜੀ, ਇਹ ਸਾਰੇ ਸਾਡੀ ਬਾਡੀ ਹਾਜ਼ਰ ਹੋ, ਸਾਰਾ ਪਰਿਵਾਰ ਹਾਜ਼ਰ ਹੈ। ਬੀਬੀ ਜਸਬੀਰ ਕੌਰ ਜੀ, ਰਾਜਵੀਰ ਕੌਰ ਜੀ, ਸਾਰੀਆਂ ਸੰਗਤਾਂ ਹਾਜ਼ਰ ਨੇ ਤੇ ਲੱਖ ਲੱਖ ਵਧਾਈਆਂ ਸਾਰੇ ਪਰਿਵਾਰ ਨੂੰ। ਸੱਚੇ ਪਾਤਸ਼ਾਹ ਕਿਰਪਾ ਕਰਨ, ਤੰਦਰੁਸਤੀ ਬਖਸ਼ਣ, ਮਿਹਰ ਭਰੇ ਹੱਥ ਬਖਸ਼ਣ ਸਾਰੇ ਪਰਿਵਾਰ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।